ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ ਤੇ। ਹਾਂਜੀ, ਆਪਾਂ ਬਦਾਮ ਦਾ ਸ਼ਰਬਤ ਬਣਾਵਾਂਗੇ ਅੱਜ, ਬਹੁਤ ਹੀ ਵਧੀਆ ਠੰਡਾ ਠੰਡਾ ਗਰਮੀ ਸਪੈਸ਼ਲ, ਤੇ ਗਰਮੀਆਂ ਦੇ ਵਿੱਚ ਬਹੁਤ ਵਧੀਆ ਲੱਗਦੀਆਂ ਇਸ ਤਰ੍ਹਾਂ ਦੀਆਂ ਰੈਸਪੀਆਂ। ਇਹ ਜੀ ਆਪਾਂ ਬਦਾਮ ਤੇ ਕਾਜੂ ਭਿਉਂ ਕੇ ਰੱਖ ਲਏ ਸੀਗੇ, ਰਾਤ ਭਰ ਭਿਉਂ ਕੇ ਰੱਖ ਲਏ ਸੀ। ਹੁਣ ਇਹਨੂੰ ਮੈਂ ਪਾਣੀ ਚੋਂ ਕੱਢ ਕੇ ਤੇ ਆਪਾਂ ਮਿਕਸੀ ਕੱਪ 'ਚ ਪਾ ਕੇ ਇਹਦਾ ਪੇਸਟ ਬਣਾਵਾਂਗੇ ਇੱਕ। ਇੱਧਰ ਆਪਾਂ ਦੁੱਧ ਲੈ ਲਿਆ, ਲੋੜ ਮੁਤਾਬਕ ਤੁਸੀਂ 2 ਕੱਪ ਬਣਾਉਣੇ ਆ ਜਾਂ 4 ਬਣਾਉਣੇ ਆ, ਜਿੰਨਾ ਵੀ ਤੁਸੀਂ ਬਣਾਉਣਾ। ਤੇ ਮੈਂ ਇੱਧਰ ਅੱਧਾ ਕੁ ਲੀਟਰ ਦੁੱਧ ਦਾ ਜਿਹੜਾ ਪਾਉਂਗੀ। ਇਹ ਲਈ ਹੈ ਜੀ ਮੈਂ ਚੀਆ ਸੀਡ। ਇਹ ਚੀਆ ਸੀਡ ਹੈ ਜਿਹੜੀ, ਇਹ ਵੀ ਆਪਾਂ 1-1.5 ਚਮਚਾ ਜਿਹੜਾ ਭਿਉਂ ਕੇ ਪਾਵਾਂਗੇ, ਇਹ ਵੀ ਠੰਡੀ ਹੁੰਦੀ ਹੈ ਗਰਮੀ ਵਾਸਤੇ। ਤੇ ਇਲਾਇਚੀ ਪਾਊਡਰ ਪਾਵਾਂਗੇ ਤੇ ਕਸਟਰਡ ਪਾਊਡਰ ਪਾਵਾਂਗੇ ਥੋੜਾ ਜਿਹਾ ਲੋੜ ਮੁਤਾਬਕ। ਤੇ ਇਹ ਆਪਾਂ ਲੈ ਲਈ ਟੁੱਟੀ ਫਰੂਟੀ ਤੇ ਚੈਰੀ ਸਜਾਵਟ ਵਾਸਤੇ। ਚਲੋ ਜੀ, ਸਭ ਤੋਂ ਪਹਿਲਾਂ ਆਪਾਂ ਬਦਾਮ ਦਾ ਠੰਡਾ ਠੰਡਾ ਸ਼ੇਕ ਬਣਾਉਣ ਵਾਸਤੇ ਕੀ ਕਰਨਾ, ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ। ਗੈਸ ਕਰ ਲੈਂਦੇ ਹਾਂ ਔਨ। ਦੁੱਧ ਨੂੰ ਕਰਾਂਗੇ ਜੀ ਗਰਮ। ਤੇ ਥੋੜਾ ਜਿਹਾ ਦੁੱਧ ਮੈਂ ਰੱਖ ਲੈਣੀ ਆ, ਇਹਦੇ ਵਿੱਚ ਆਪਾਂ ਕਸਟਰਡ ਪਾਊਡਰ ਜਿਹੜਾ ਘੋਲਣਾ। ਠੰਡਾ ਦੁੱਧ ਹੀ ਰੱਖ ਲਿਆ। ਦੁੱਧ ਨੂੰ ਉਬਾਲਾ ਦਵਾਉਣੇ ਆ। ਤੇ ਇੱਧਰ ਜੀ ਆਪਾਂ ਕਸਟਰਡ ਜਿਹੜਾ ਉਹ ਘੋਲ ਲੈਣੇ ਆ। ਤੇ ਇਹਦੇ ਵਿੱਚ ਖੰਡ ਪਾਵਾਂਗੇ ਆਪਾਂ ਲੋੜ ਮੁਤਾਬਕ, ਮਿੱਠੇ ਦੇ ਹਿਸਾਬ ਨਾਲ ਪਾ ਸਕਦੇ ਹਾਂ। ਲਓ ਜੀ, ਆਪਾਂ ਇੱਕ ਚਮਚਾ ਭਰ ਕੇ ਪਾ ਲਿਆ ਕਸਟਰਡ ਪਾਊਡਰ ਦਾ। ਤੇ ਠੰਡਾ ਦੁੱਧ ਪਾ ਦਾਂਗੇ ਇਹਦੇ ਵਿੱਚ, ਚੰਗੀ ਤਰ੍ਹਾਂ ਘੋਲ ਲਾਂਗੇ ਇਹਨੂੰ। ਲਓ ਜੀ, ਆਪਣਾ ਜਿੰਨੇ ਟਾਈਮ 'ਚ ਦੁੱਧ ਗਰਮ ਹੁੰਦਾ ਤੇ ਜਿਹੜੇ ਆਪਾਂ ਕਾਜੂ ਬਦਾਮ ਭਿਉਂ ਕੇ ਰੱਖੇ ਆ, ਇਹਨਾਂ ਦਾ ਵੀ ਆਪਾਂ ਇੱਕ ਪੇਸਟ ਬਣਾ ਲੈਂਦੇ ਹਾਂ। ਬਹੁਤ ਵਧੀਆ ਬਣਦਾ ਗਰਮੀ ਵਿੱਚ। ਇਹਨੂੰ ਮੈਂ ਮਿਕਸੀ ਕੱਪ ਚ ਲਾ ਕੇ ਤੇ ਪੇਸਟ ਬਣਾ ਲੈਂਦੀ ਹਾਂ। ਲਓ ਜੀ, ਆਪਾਂ ਜਿਹੜੇ ਕਾਜੂ ਬਦਾਮ ਸੀ ਇਸ ਤਰ੍ਹਾਂ ਪੀਸ ਲਏ, ਪੇਸਟ ਬਣਾ ਲਿਆ ਇਹਨਾਂ ਦਾ। ਤੇ ਚਲੋ ਜੀ, ਆਪਾਂ ਇੱਧਰ ਦੁੱਧ ਨੂੰ ਉਬਾਲਾ ਵੀ ਦਵਾ ਲਿਆ, ਦੁੱਧ ਨੂੰ ਉਬਾਲਾ ਆ ਗਿਆ। ਜਿਹੜਾ ਦੁੱਧ ਆ ਜੀ ਆਪਣਾ, ਇਹ ਕੱਚਾ ਨਹੀਂ ਸੀਗਾ, ਇਹ ਪਹਿਲਾਂ ਵੀ ਗਰਮ ਕਰਿਆ ਹੋਇਆ ਸੀਗਾ ਤੇ ਇਹਦੇ ਉੱਪਰੋਂ ਮਲਾਈ ਲਾਹ ਕੇ ਬਾਅਦ ਵਿੱਚ ਜਿਹੜਾ ਆਪਾਂ ਸ਼ਰਬਤ ਬਣਾ ਰਹੇ ਹਾਂ, badam sharbat। ਤੇ ਹਾਂਜੀ, ਆਪਾਂ ਪਾਵਾਂਗੇ ਹੁਣ ਇਹਦੇ ਵਿੱਚ ਕਸਟਰਡ ਜਿਹੜਾ ਘੋਲ ਕੇ ਰੱਖਿਆ ਹੋਇਆ ਸੀਗਾ। ਦੇਖੋ, ਬਹੁਤ ਹੀ ਵਧੀਆ ਬਣਦਾ ਇਹ। ਤੇ ਹੁਣ ਜੀ ਪਾਵਾਂਗੇ ਆਪਾਂ ਇਹਦੇ ਵਿੱਚ ਖੰਡ ਆਪਣੇ ਮਿੱਠੇ ਦੇ ਹਿਸਾਬ ਨਾਲ। 3 ਤੋਂ 4 ਚਮਚੇ ਆਪਾਂ ਖੰਡ ਦੇ ਪਾਵਾਂਗੇ। ਜੇ ਤੁਸੀਂ ਜ਼ਿਆਦਾ ਮਿੱਠਾ ਖਾਣਾ ਚਾਹੁੰਦੇ ਵੱਧ ਵੀ ਪਾ ਸਕਦੇ ਆ, ਜੇ ਘੱਟ ਆ ਤਾਂ ਘੱਟ ਵੀ ਪਾ ਸਕਦੇ ਆ। ਤੇ ਖੰਡ ਨੂੰ ਆਪਾਂ ਚੰਗੀ ਤਰ੍ਹਾਂ ਖੋਰਾਂਗੇ, ਨਾਲੇ ਆਪਾਂ ਜੀ ਜਿਹੜਾ ਆਪਣਾ ਪਾਇਆ ਹੋਇਆ ਕਸਟਰਡ ਪਾਊਡਰ ਉਹ ਵੀ ਚੰਗੀ ਤਰ੍ਹਾਂ ਜਿਹੜਾ ਘੁਲ ਜੂਗਾ। ਤੇ ਥੋੜਾ ਜਿਹਾ ਪਾਵਾਂਗੇ ਜੀ ਆਪਾਂ ਇਲਾਇਚੀ ਪਾਊਡਰ। ਜੇ ਤੁਹਾਡੇ ਕੋਲ ਗੁਲਾਬ ਜਲ ਹੋਵੇ ਤੁਸੀਂ ਗੁਲਾਬ ਜਲ ਵੀ ਪਾ ਸਕਦੇ ਆ ਇਹਦੇ ਵਿੱਚ, ਬਹੁਤ ਵਧੀਆ ਖੁਸ਼ਬੂ ਆਉਂਦੀ ਹੈ। ਆਪਾਂ ਪਾਤਾ ਜੀ ਇਹਦੇ ਵਿੱਚ ਇਲਾਇਚੀ ਪਾਊਡਰ।
ਉਬਾਲਾ ਆ ਗਿਆ ਤੇ ਨਾਲ ਦੀ ਨਾਲ ਜੀ ਆਪਾਂ ਜਿਹੜਾ ਪੇਸਟ ਬਣਾ ਕੇ ਰੱਖਿਆ ਕਾਜੂ ਬਦਾਮਾਂ ਦਾ, ਇਹ ਪਾਵਾਂਗੇ। ਲਓ ਜੀ, ਆਪਣੇ ਦੁੱਧ ਨੂੰ ਆ ਗਿਆ ਉਬਾਲਾ ਚੰਗੀ ਤਰ੍ਹਾਂ ਤੇ ਖੰਡ ਵੀ ਖੁਰ ਗਈ ਹੈ ਤੇ ਹੁਣ ਪਾਵਾਂਗੇ ਜੀ ਆਪਾਂ ਇਹ ਜਿਹੜਾ ਕਾਜੂ ਬਦਾਮ ਦਾ ਪੇਸਟ ਬਣਾ ਕੇ ਰੱਖਿਆ ਸੀਗਾ। ਚੰਗੀ ਤਰ੍ਹਾਂ ਇਹਨੂੰ ਹਿਲਾ ਲਾਂਗੇ ਤੇ ਬਸ ਜ਼ਿਆਦਾ ਪਕਾਉਣ ਦੀ ਲੋੜ ਨਹੀਂ, ਬਸ ਇੱਕ ਉਬਾਲਾ ਜਿਹਾ ਦਵਾ ਕੇ, ਕਿਉਂਕਿ ਆਪਾਂ ਜਿਹੜੇ ਕਾਜੂ ਬਦਾਮ ਪਹਿਲਾਂ ਭਿਉਂ ਕੇ ਰੱਖੇ ਸੀਗੇ ਜੀ, ਇਸ ਕਰਕੇ ਨਰਮ ਹੋ ਗਏ ਸੀ ਉਹ। ਚੰਗੀ ਤਰ੍ਹਾਂ ਆਪਾਂ ਇਹਨੂੰ ਵਿੱਚ ਮਿਕਸ ਕਰ ਦਿਆਂਗੇ। ਤੇ ਚਲੋ ਜੀ, ਇਹਨੂੰ ਉਬਾਲਾ ਆ ਗਿਆ ਬਸ, ਤੇ ਆਪਾਂ ਗੈਸ ਕਰ ਦਾਂਗੇ ਬੰਦ ਤੇ ਇਹਨੂੰ ਠੰਡਾ ਕਰਕੇ ਆਪਾਂ ਫਰਿੱਜ 'ਚ ਰੱਖਾਂਗੇ। ਪਹਿਲਾਂ ਬਿਲਕੁਲ ਠੰਡਾ ਕਰ ਲਾਂਗੇ ਇੱਥੇ ਹੀ ਗੈਸ ਤੇ, ਫਿਰ ਇਹਨੂੰ ਠੰਡਾ ਹੋ ਗਿਆ ਜਦੋਂ ਫਰਿੱਜ 'ਚ ਰੱਖ ਦਾਂਗੇ। ਫਰਿੱਜ 'ਚ ਠੰਡਾ ਕਰਕੇ ਤੇ ਫਿਰ ਜੀ ਆਪਾਂ ਦਿਖਾਵਾਂਗੇ ਤੁਹਾਨੂੰ। ਇੱਧਰ ਆਪਾਂ ਜੀ ਗੈਸ ਕਰ ਦਿੱਤਾ ਬੰਦ। ਇੱਧਰ ਲਈਏ ਜੀ ਆਪਾਂ ਚੀਆ ਸੀਡ, ਇਹਨੂੰ ਆਪਾਂ ਭਿਓਵਾਂਗੇ। ਓਨੇ ਚਿਰ 'ਚ ਆਪਣਾ ਦੁੱਧ ਠੰਡਾ ਹੋ ਜਾਊਗਾ। ਬਸ ਆਪਾਂ ਥੋੜ੍ਹੀ ਜਿਹੀ ਭਿਓਵਾਂਗੇ, ਜ਼ਿਆਦਾ ਨਹੀਂ, ਇਹ ਫੁੱਲ ਜਾਂਦੀ ਹੈ। ਤਾਂ ਆਪਾਂ 1.5 ਕੁ ਚਮਚਾ ਪਾ ਲਿਆ ਤੇ ਇਹਦੇ ਵਿੱਚ ਪਾ ਦਿੰਦੇ ਹਾਂ ਜੀ ਆਪਾਂ ਪਾਣੀ ਤੇ ਭਿਉਂ ਕੇ ਰੱਖ ਦਿੰਦੇ ਹਾਂ। ਲਓ ਜੀ, ਆਪਾਂ ਇਹਦੇ ਵਿੱਚ ਪਾਣੀ ਪਾ ਕੇ ਇਹਨੂੰ ਭਿਉਂ ਕੇ ਰੱਖ ਦਿੰਦੇ ਹਾਂ। ਜਿੰਨੇ ਟਾਈਮ 'ਚ ਉਹ ਅੱਧੇ ਘੰਟੇ 'ਚ ਠੰਡਾ ਹੋ ਜਾਊਗਾ, ਓਨੇ ਟਾਈਮ 'ਚ ਇਹ ਫੁੱਲ ਜੂਗੀ। ਚਲੋ ਜੀ, ਆਪਾਂ ਬਾਅਦ ਵਿੱਚ ਦਿਖਾਉਣੇ ਆ ਤੁਹਾਨੂੰ ਠੰਡਾ ਕਰਕੇ। ਲਓ ਜੀ, ਆਪਣਾ ਜਿਹੜਾ ਬਦਾਮ ਸ਼ਰਬਤ ਬਣਾਇਆ ਸੀਗਾ ਆਪਾਂ, ਤੇ ਇਹ ਬਣ ਗਿਆ ਚੰਗੀ ਤਰ੍ਹਾਂ। ਮੈਂ ਫਰਿੱਜ 'ਚ ਰੱਖਤਾ ਸੀ ਅੱਧਾ ਕੁ ਘੰਟਾ ਤੇ ਠੰਡਾ ਹੋ ਗਿਆ। ਤੇ ਚਲੋ ਜੀ, ਹੁਣ ਆਪਾਂ ਇਹਨੂੰ ਸਰਵ ਕਰਦੇ ਆਂ। ਤੇ ਇੱਧਰ ਜਿਹੜੀ ਆਪਾਂ ਚੀਆ ਸੀਡ ਭਿਉਂ ਕੇ ਰੱਖੀ ਸੀ, ਇਹ ਵੀ ਭਿੱਜ ਚੁੱਕੀ ਆ। ਇਹ ਪਾਵਾਂਗੇ ਜੀ ਆਪਾਂ ਇੱਕ ਇੱਕ ਚਮਚਾ ਗਲਾਸਾਂ ਦੇ ਵਿੱਚ। ਬਾਕੀ ਤੁਸੀਂ ਠੰਡਾ ਆਪਣੀ ਮਰਜ਼ੀ ਮੁਤਾਬਕ ਪੀ ਸਕਦੇ ਆ, ਵੱਧ ਠੰਡਾ ਜਾਂ ਘੱਟ ਠੰਡਾ। ਤੇ ਇਹ ਪਾਵਾਂਗੇ ਜੀ ਆਪਾਂ ਬਰਫ਼ ਥੋੜ੍ਹੀ ਜਿਹੀ, ਕਿਉਂ ਮੈਂ ਅੱਧਾ ਕੁ ਘੰਟਾ ਰੱਖਿਆ, ਜ਼ਿਆਦਾ ਟਾਈਮ ਨਹੀਂ ਸੀਗਾ। ਤੇ ਵੱਧ ਟਾਈਮ ਰੱਖ ਕੇ ਤਾਂ ਆਪਾਂ ਇਸੇ ਤਰ੍ਹਾਂ ਹੀ ਪੀ ਸਕਦੇ ਹਾਂ, ਫਿਰ ਆਪਾਂ ਨੂੰ ਬਰਫ਼ ਪਾਉਣ ਦੀ ਜ਼ਰੂਰਤ ਨਹੀਂ। ਲਓ ਜੀ, ਆਪਾਂ ਹੁਣ ਪਾਵਾਂਗੇ ਕੱਪਾਂ ਦੇ ਵਿੱਚ। ਬਹੁਤ ਹੀ ਵਧੀਆ ਬਣਿਆ ਬਦਾਮ ਸ਼ਰਬਤ ਆਪਣਾ ਠੰਡਾ ਠੰਡਾ। ਤੇ ਤੁਸੀਂ ਵੀ ਘਰ ਵਿੱਚ ਜ਼ਰੂਰ ਬਣਾਇਓ, ਪੀਓ, ਆਪ ਬੱਚਿਆਂ ਨੂੰ ਪਿਆਇਓ। ਲਓ ਜੀ, ਬਹੁਤ ਹੀ ਜਲਦੀ ਬਣ ਜਾਂਦਾ, ਨਾਲੇ ਟਾਈਮ ਨਹੀਂ ਲੱਗਦਾ ਹੈਗਾ, ਫਟਾਫਟ ਬਣ ਕੇ ਤਿਆਰ ਹੋ ਜਾਂਦਾ ਇਹ।
ਲਓ ਜੀ, ਹੁਣ ਆਪਣੇ ਕੋਲ ਹੈਗੀ ਇਹਦੇ ਉੱਪਰ ਪਾਉਣ ਵਾਸਤੇ ਟੂਟੀ ਫਰੂਟੀ, ਚੈਰੀ, ਇਹ ਪਾਵਾਂਗੇ ਆਪਾਂ। ਲਓ ਜੀ, ਕਿਵੇਂ ਲੱਗੀ ਵੀਡੀਓ? ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਚੈਨਲ ਤੇ ਪਹਿਲੀ ਵਾਰ ਆਉਂਦੇ ਆ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਤੁਸੀਂ ਘਰ ਵਿੱਚ ਜ਼ਰੂਰ ਟਰਾਈ ਕਰਿਓ ਜੀ, ਜ਼ਰੂਰ ਬਣਾਇਓ ਠੰਡਾ ਠੰਡਾ ਬਦਾਮ ਦਾ ਸ਼ਰਬਤ, ਬਹੁਤ ਵਧੀਆ ਬਣਦਾ। ਬਾਕੀ ਵੀਡੀਓ ਪੂਰੀ ਦੇਖਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।